ਸਤਿ ਸ਼੍ਰੀ ਅਕਾਲ, Punjab Talks ਚੌਵੀ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਮੋਹਿਤ ਤਲਵਾਰ। ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਬੁਲਾਰੇ ਅਰਸ਼ਦੀਪ ਕਲੇਰ ਨੇ C M ਮਾਨ ਤੇ ਫਿਰ ਤੋਂ ਤੰਜ ਕੱਸੇ ਨੇ। ਉਹਨਾਂ ਕਿਹਾ ਹੈ ਕਿ ਮੁੱਖ ਮੰਤਰੀ ਪੰਜਾਬ ਦੀ ਇੱਕ ਹੋਰ ਘਟੀਆ ਕਰਤੂਤ ਸਾਹਮਣੇ ਆ ਚੁੱਕੀ ਹੈ। ਤਰਨਤਾਰਨ ਦੀ ਜਿਮਨੀ ਚੋਣ ਨੂੰ ਧਿਆਨ ਦੇ ਵਿੱਚ ਰੱਖ ਕੇ ਕੇਵਲ ਤਰਨਤਾਰਨ ਹਲਕੇ ਦੇ ਹੀ ਕੁਝ ਪਿੰਡਾਂ ਨੂੰ ਗ੍ਰਾਂਟਾਂ ਵੰਡੀਆਂ ਜਾ ਰਹੀਆਂ। ਉਹਨਾਂ ਕਿਹਾ, ਚੰਗੀ ਗੱਲ ਹੈ ਕਿ ਵਿਕਾਸ ਕੀਤਾ ਜਾ ਰਿਹਾ ਹੈ, ਪਰ ਇਹ ਸਿਰਫ ਵੋਟ ਸਿਆਸਤ ਦੀ ਚਲਾਕੀ ਲੱਗਦੀ ਹੈ। ਹੁਣ ਇਹ ਤਰੀਕਾ ਤੁਹਾਨੂੰ ਫਾਇਦਾ ਨਹੀਂ ਦੇਵੇਗਾ। ਇਸ ਦੇ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਪੰਜਾਬ ਦੇ ਸਤਾਰਾਂ ਸੌ ਪਿੰਡ ਹੜ੍ਹ ਦੀ ਵਜ੍ਹਾ ਦੇ ਨਾਲ ਸੰਘਰਸ਼ ਕਰ ਰਹੇ ਨੇ, ਪਰ ਤੁਹਾਡੀ ਸਰਕਾਰ ਨੇ ਅਜੇ ਤੱਕ ਲੋਕਾਂ ਦੀ ਸੁਣਵਾਈ ਨਹੀਂ ਕੀਤੀ। ਕੇਂਦਰ ਵੱਲੋਂ ਦਿੱਤਾ ਗਿਆ ਬਾਰਾਂ ਹਜ਼ਾਰ ਕਰੋੜ ਰੁਪਇਆ ਐਸ ਡੀ ਆਰ ਦਾ ਫੰਡ ਤੁਹਾਡੇ ਹੱਥਾਂ ਵਿੱਚ ਆਇਆ, ਪਰ ਤੁਸੀਂ ਇਹ ਫੰਡ ਕਿਸੇ ਝੂਠੇ ਪ੍ਰਚਾਰਕ ਝਲਕੀਆਂ ਉੱਤੇ ਖਪਾ ਦਿੱਤਾ। ਲੋਕਾਂ ਨੂੰ ਹੜ੍ਹਾਂ ਦਾ ਮੁਆਵਜ਼ਾ ਇੱਕ ਰੁਪਇਆ ਵੀ ਨਹੀਂ ਦਿੱਤਾ ਗਿਆ। ਉਹਨਾਂ ਸਰਕਾਰ ਨੂੰ ਚੇਤਾਵਨੀ ਦਿੰਦਿਆਂ ਹੋਏ ਕਿਹਾ ਕਿ ਸੱਤਾ ਲਈ ਵੋਟਾਂ ਦੀ ਸਿਆਸਤ ਕਰਦੇ ਰਹਿਣਾ ਕਿੰਨੀ ਦੇਰ ਹੈ ਚੱਲੇਗਾ। ਪੰਜਾਬੀਆਂ ਨੂੰ ਹੁਣ ਤੁਹਾਡੀ ਘਟੀਆ ਰਾਜਨੀਤੀ ਪਤਾ ਲੱਗ ਚੁੱਕੀ ਹੈ ਤੇ ਜਿੰਨੀਆਂ ਗਰੰਟਾਂ ਤੁਸੀਂ ਵੰਡਣੀਆਂ ਵੰਡ ਲਓ, ਪਰ ਇਸ ਵਾਰ ਲੋਕ ਤੁਹਾਨੂੰ ਤੁਹਾਡਾ ਅਸਲੀ ਚਿਹਰਾ ਦਿਖਾ ਕੇ ਤੁਹਾਨੂੰ ਸੱਤਾ ਤੋਂ ਹਟਾ ਦੇਣਗੇ।
ਪਰ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਇਹ ਦੱਸ ਸਕਦੀ ਹੈ ਕਿ ਹੜ੍ਹਾਂ ਦੇ ਪ੍ਰਭਾਵ ਹੇਠ ਤਕਰੀਬਨ ਤਕਰੀਬਨ ਪੰਜਾਬ ਦੇ ਸਤਾਰਾਂ ਸੌ ਪਿੰਡ ਨੇ, ਤਿੰਨ ਸੌ ਪਿੰਡ ਤਾਂ ਐਸੇ ਨੇ ਜਿਹੜੇ ਬਿਲਕੁਲ ਹੀ ਬਰਬਾਦ ਹੋ ਗਏ। ਫਿਰ ਇਹ ਜਿਹੜਾ ਪੈਸਾ ਹੈ, ਇਹ ਇਕੱਲਾ ਤਰਨ ਤਾਰਨ ਚ ਕਿਉਂ ਵੰਡਿਆ ਜਾ ਰਿਹਾ ਹੈ? ਕੀ ਸਿਰਫ ਤੇ ਸਿਰਫ ਬਾਈ ਇਲੈਕਸ਼ਨ ਨਿਸ਼ਾਨਾ? ਕੀ ਸਰਕਾਰ ਦਾ ਮਿਆਰ ਇੰਨਾ ਨੀਚੇ ਜਾ ਚੁੱਕਿਆ?